ਮਤਲਬ ਬੜੀ ਮੰਦਭਾਗੀ ਘਟਨਾ ਸੀ ਜੋ ਫਿਰੋਜ਼ਪੁਰ ਦੇ ਵਿੱਚ ਤੁਸੀਂ ਦੇਖਿਆ ਹੈਗਾ ਸਾਰਿਆਂ ਨੇ। ਉਸ ਤੋਂ ਬਾਅਦ, ਉਸ ਤੋਂ ਪਹਿਲੇ ਵੀ ਸਾਡੇ ਜੋ ਹੈਗੇ ਹਦਾਇਤੀ ਸੀਗੇ ਪੰਜਾਬ ਗਵਰਨਮੈਂਟ ਵੱਲੋਂ, ਜਿਵੇਂ ਤੁਸੀਂ ਜਾਣਦੇ ਹੋਣੇ, ਨਵੰਬਰ 2022 ਤੋਂ ਹੀ ਪਬਲਿਕ ਡਿਸਪਲੇ ਆਫ ਵੈਪਨਸ ਦੇ ਉੱਤੇ, ਬ੍ਰੈਂਡਿਸ਼ਿੰਗ ਆਫ ਵੈਪਨਸ ਦੇ ਉੱਤੇ ਜੋ ਹੈਗਾ ਬੈਨ ਸੀਗਾ। ਸਾਡੇ ਜੋ 144 ਦੀ ਆਰਡਰਸ ਜੋ ਹੈਗੇ ਉਹ ਜਾਰੀ ਸੀਗੇ। ਉਹਦੇ ਵਿੱਚ ਇੱਕ ਜੋ ਸੈਲੀਬ੍ਰੇਟਰੀ ਫਾਇਰਿੰਗ ਹੈਗੀ ਆ, ਉਹਦੇ ਤੇ ਵੀ ਬੈਨ ਹੈਗੀ ਆ। ਹੁਣ ਸਾਰੇ ਹੀ ਜ਼ਿਲ੍ਹਿਆਂ ਦੇ, ਨਾ ਕਿ ਬਸ ਲੁਧਿਆਣਾ, ਸਾਰੇ ਜ਼ਿਲ੍ਹੇ ਜੋ ਹੈਗੇ ਆ ਪੰਜਾਬ ਦੇ, 23 ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨ ਵੱਲੋਂ ਇੱਕ ਪ੍ਰੋਹਿਬਿਟਰੀ ਆਰਡਰਸ ਜੋ ਹੈਗਾ ਉਹ ਪਾਸ ਕੀਤੇ ਗਏ ਹੈਗੇ ਆ। ਸਾਰੇ ਮੈਰਿਜ ਪੈਲੇਸਸ ਔਰ ਜੋ ਕਨਵੈਨਸ਼ਨ ਹਾਲ, ਜਿੱਥੇ ਪਬਲਿਕ ਫੰਕਸ਼ਨਸ ਹੁੰਦੇ ਹੈਗੇ, ਉੱਥੇ ਸਟ੍ਰਿਕਟ ਬੈਨ ਹੈਗੀ ਆ। ਕੋਈ ਵੀ ਸੈਲੀਬ੍ਰੇਟਰੀ ਫਾਇਰਿੰਗ ਜੋ ਹੈਗੇ ਉੱਥੇ ਹੋਣੀ ਨਹੀਂ ਚਾਹੀਦੀ। ਉਹਨਾਂ ਦੇ ਉੱਤੇ ਜੋ ਫਾਇਰਿੰਗ ਕਰਦਾ ਹੈਗਾ ਬੰਦਾ, ਉਹਦੇ ਤੇ ਤਾਂ ਪਰਚਾ ਹੋਣਾ ਹੀ ਹੋਣਾ। ਉਹਦੇ ਨਾਲ ਨਾਲ ਜੋ ਓਨਰ ਹੈਗੇ ਆ ਮੈਰਿਜ ਪੈਲੇਸ ਦੇ ਹੈਗੇ ਜਾਂ ਕਨਵੈਨਸ਼ਨ ਹਾਲ ਦੇ ਹੈਗੇ ਆ ਜਾਂ ਕਮਿਊਨਿਟੀ ਹਾਲ ਹੈਗੇ ਆ, ਉਹਨਾਂ ਦਾ ਵੀ ਇਕੁਅਲ ਜ਼ਿੰਮੇਵਾਰੀ ਇਹਦੇ ਵਿੱਚ ਫਿਕਸ ਕੀਤੀ ਜਾਊਗੀ। ਕਿਉਂਕਿ ਵੈਰੀ ਅਨਫੋਰਚੂਨੇਟਲੀ ਅਸੀਂ ਦੇਖਦੇ ਹਾਂ, ਜਦੋਂ ਇਹ ਬਹੁਤ ਖੁਸ਼ੀ ਦਾ ਮੌਕਾ ਹੁੰਦਾ ਹੈ ਕਿ ਕਿਸੇ ਦਾ ਤੁਸੀਂ ਬਰਥਡੇ ਮਨਾ ਰਹੇ ਹੈਗੇ, ਤੁਸੀਂ ਵਿਆਹ ਮਨਾ ਰਹੇ ਹੈਗੇ, ਲੇਕਿਨ ਉਹ ਸੈਲੀਬ੍ਰੇਸ਼ਨ ਜੋ ਹੈਗਾ ਉਹ ਕੁਝ ਮਾਤਮ ਦੇ ਵਿੱਚ ਕਨਵਰਟ ਹੋ ਜਾਂਦਾ। ਅਸੀਂ ਹੁਣ ਇੱਕ ਤਾਂ ਫਿਰੋਜ਼ਪੁਰ ਦਾ ਦੇਖਿਆ, ਉਸ ਤੋਂ ਪਹਿਲੇ ਵੀ ਇੱਕ ਆਧ ਇਨਸੀਡੈਂਟ ਆਏ ਹੋਏ ਨੇ। ਬਰਥਡੇ ਕੇ ਦੌਰਾਨ ਉਹਨੇ ਸੈਲੀਬ੍ਰੇਟਰੀ ਫਾਇਰ ਕਰਤੀ ਔਰ ਉੱਥੇ ਕੋਈ ਹਾਦਸਾ ਹੋ ਗਿਆ। ਤੋ ਇਹਦੇ ਕਰਕੇ ਅਸੀਂ ਇਹਨਾਂ ਨੂੰ ਬਹੁਤ ਜੋ ਖੁਸ਼ੀ ਦਾ ਮੌਕਾ ਹੁੰਦਾ ਹੈ, ਉਹਨਾਂ ਨੂੰ ਖੁਸ਼ੀ-ਖੁਸ਼ੀ ਮਨਾਈਏ, ਉਹਦੇ ਵਿੱਚ ਅਸੀਂ ਕਿਸੇ ਦਾ ਜਾਨ ਨੂੰ ਖਤਰੇ 'ਚ ਨਾ ਲਾਈਏ। ਔਰ ਜੋ ਆਰਡਰਸ ਹੈਗੇ ਆ, ਪੰਜਾਬ ਗਵਰਨਮੈਂਟ ਦੀ ਆਰਡਰਸ ਹੈ, ਉਹ ਪਬਲਿਕ ਡੋਮੇਨ ਦੇ ਵਿੱਚ ਅਵੇਲੇਬਲ ਹੈਗੇ ਆ। ਇਹ ਸਾਰਿਆਂ ਨੂੰ ਬੇਨਤੀ ਹੈਗੀ ਆ, ਕੋਈ ਵੀ ਜੋ ਹਵਾਈ ਫਾਇਰ ਹੈ ਜਾਂ ਸੈਲੀਬ੍ਰੇਟਰੀ ਫਾਇਰ ਹੈ, ਉਹ ਕਿਤੇ ਵੀ ਨਾ ਕਰਨ। ਇਹ ਨਹੀਂ ਕਿ ਆਪਣੇ ਤੁਸੀਂ ਮੈਰਿਜ ਪੈਲੇਸਸ ਤਾਂ ਹੈ ਹੀ, ਉੱਥੇ ਤਾਂ ਕਰਨੀ ਨਹੀਂ ਹੈਗੀ। ਈਵਨ ਜਦੋਂ ਅਸੀਂ ਘਰ ਦੇ ਵਿੱਚ ਵੀ ਜਦੋਂ ਫੰਕਸ਼ਨ ਮਨਾਉਂਦੇ ਹੈਗੇ, ਉਹਦੇ 'ਚ ਵੀ ਸੈਲੀਬ੍ਰੇਟਰੀ ਫਾਇਰਿੰਗ ਦੇ ਵਿੱਚ ਬੈਨ ਹੈਗੀ ਹੈ। ਜੋ ਅਸਲਾ ਹੈਗਾ ਉਹ ਆਪਣੀ ਸੈਲਫ ਪ੍ਰੋਟੈਕਸ਼ਨ ਕੇ ਲਈ ਹੈ, ਇਹਦੇ ਵਾਸਤੇ ਨਹੀਂ ਕਿ ਆਪਾਂ ਉਹਨੂੰ ਪਬਲਿਕ ਦੇ ਵਿੱਚ ਬ੍ਰੈਂਡਿਸ਼ ਕਰਕੇ ਕਿਸੇ ਦਾ ਜਾਨੀ ਨੁਕਸਾਨ ਅਸੀਂ ਕਰੀਏ। ਆਪਣਾ ਉਹਦੇ ਤੇ ਖੁਦ ਦਾ ਨੁਕਸਾਨ ਵੀ ਹੁੰਦਾ ਹੈ, ਕਿਉਂਕਿ ਜਦੋਂ ਤੁਸੀਂ ਫਾਇਰ ਕਰਦੇ ਹੋ ਬਿਨਾਂ ਕੋਈ ਕਾਰਨ ਤੋਂ, ਫਿਰ ਉਹਦੇ ਤੇ ਤੁਹਾਡੇ ਉੱਤੇ ਵੀ ਪਰਚਾ ਹੁੰਦਾ ਹੀ ਹੈਗਾ। ਤੋ ਇਹਦੇ ਕਰਕੇ ਅਸੀਂ ਜੋ ਸਾਨੂੰ ਸਹੂਲਤ ਦਿੱਤੀ ਗਈ ਹੈਗੀ ਹੈ, ਅਸਲੇ ਦਿੱਤੇ ਗਏ ਹੈਗੇ ਆਪਣੇ ਸੈਲਫ ਪ੍ਰੋਟੈਕਸ਼ਨ ਕੇ ਲਈ, ਉਹਨਾਂ ਨੂੰ ਬਹੁਤ ਜ਼ਿੰਮੇਵਾਰੀ ਨਾਲ ਉਹਨਾਂ ਨੂੰ ਵਰਤੋਂ ਕੀਤਾ ਜਾਵੇ।
ਪੈਲੇਸ ਦੇ ਵਿੱਚ ਜਿਹੜੀ ਅਸਲਾ ਲੈ ਕੇ ਜਾਣ ਨੂੰ ਬੈਨ ਲੈ ਕੇ ਡਾਇਰੈਕਸ਼ਨ ਕੀ ਦਿੱਤੀ ਹੈ ਜੀ?
ਨਹੀਂ, ਡਾਇਰੈਕਸ਼ਨ ਇਹ ਹੈ ਜੀ, ਤਾਂ ਅਲਾਉਡ ਹੀ ਨਹੀਂ ਹੈ ਜੀ। ਪਬਲਿਕ ਪਲੇਸ ਹੈਗੀ ਹੈ ਜਿਹਦੇ ਵਿੱਚ ਤੁਸੀਂ ਅਸਲੇ ਲੈ ਕੇ ਜਾ ਹੀ ਨਹੀਂ ਸਕਦੇ ਹੈਗੇ।
ਬੋਰਡ ਡਿਸਪਲੇ ਕਰਨ ਨੂੰ ਲੈ ਕੇ ਵੀ?
ਬੋਰਡ, ਹਾਂਜੀ, board display, it is compulsory. ਸਾਰੇ ਹੀ ਜੋ ਪਬਲਿਕ ਪਲੇਸਿਸ ਹੈਗੇ ਆ, ਮੈਰਿਜ ਪੈਲੇਸ ਹੋ ਗਿਆ, ਕਨਵੈਨਸ਼ਨ ਹਾਲ ਹੋ ਗਿਆ, ਉੱਥੇ ਉਹਨਾਂ ਨੇ ਕੰਪਲਸਰੀ ਜੋ ਦੋ ਤਿੰਨ ਬੋਰਡਸ ਹੈਗੇ ਆ, ਉਹਨਾਂ ਨੂੰ ਲਗਾਣੀ ਹੈਗੀ ਹੈ। ਉਹਨਾਂ ਨੂੰ ਇਹ ਵੀ ਹਦਾਇਤ ਹੈਗੀ ਹੈ ਕਿ ਉਹ ਸਾਰੇ ਜੋ ਪਲੇਸਿਸ ਹੈਗੇ ਆ, ਉਹ ਸੀਸੀਟੀਵੀ ਕੈਮਰਾ ਦੇ ਰਾਹੀਂ ਕਵਰ ਹੋਣੀ ਚਾਹੀਦੀ ਹੈ ਔਰ ਉਹਦਾ ਬੋਰਡ ਵੀ ਬਾਹਰ ਹੋਊਗਾ ਔਰ ਨਾਲੇ ਇੱਥੇ ਇੱਕ ਪਬਲਿਕ ਬੋਰਡ ਡਿਸਪਲੇ ਹੋਊਗਾ ਕਿ ਅੰਦਰ ਕੋਈ ਵੀ ਕਿਸੇ ਵੀ ਤਰੀਕੇ ਦੇ ਹਥਿਆਰ ਜੋ ਹੈਗਾ, ਫਾਇਰ ਆਰਮ ਜੋ ਹੈਗਾ, ਉਹ ਅਲਾਉਡ ਨਹੀਂ ਹੋਣਗੇ। ਉਹਦਾ ਪਬਲਿਕ ਡਿਸਪਲੇ ਉਹਨਾਂ ਨੂੰ ਕਰਨਾ ਪਏਗਾ।
ਜੀ, ਕੋਈ ਟਾਈਮਿੰਗ ਵੀ ਫਿਕਸ ਕੀਤੀ ਗਈ ਹੈ ਜੀ ਇਹਦੇ ਬਾਰੇ ਜੀ, ਜਾਂ ਕੋਈ ਬੋਰਡ ਦਾ ਨਹੀਂ?
ਨਹੀਂ ਜੀ, ਬੋਰਡ ਤਾਂ ਕੰਪਲਸਰੀ ਲਾਉਣਾ ਹੀ ਲਾਉਣਾ ਜੀ, ਕਿਉਂਕਿ ਕਿਸੇ ਕੋਈ ਦੇਖੋ ਫੰਕਸ਼ਨ ਉਹ ਸਵੇਰ ਤੋਂ ਲੈ ਕੇ ਰਾਤ ਤੱਕ ਚੱਲਦੇ ਹੈਗੇ। ਉਹਦੇ ਕਰਕੇ ਤੁਸੀਂ ਵੈਪਨ ਤਾਂ ਕਦੀ ਵੀ ਨਹੀਂ ਲੈ ਜਾ ਸਕਦੇ ਪਬਲਿਕ ਦੇ ਵਿੱਚ। You cannot take weapon any time until and unless ਆਪਕੋ ਕੋਈ ਖਤਰਾ ਹੈ। ਉਹ ਇਸ ਤੇ ਪਬਲਿਕ ਪਲੇਸਿਸ ਤੇ ਹੁੰਦੀ ਨਹੀਂ ਹੈਗੀ। You cannot display the weapon ਜੀ। ਠੀਕ ਹੈ ਜੀ, thank you. ਹਾਂਜੀ, ਇਹਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ ਢੀਂਡਸਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਮੈਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸਾਰੀ ਲੱਖੋਵਾਲ ਯੂਨੀਅਨ ਵੱਲੋਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਸਾਰਾ ਸੰਸਾਰ ਚੜ੍ਹਦੀ ਕਲਾ ਦੇ ਵਿੱਚ ਰਹੇ, ਗੁਰੂ ਨਾਨਕ ਦੇਵ ਜੀ ਦਾ ਸਾਰਿਆਂ ਦੇ ਉੱਤੇ ਹੱਥ ਰਹੇ, ਜਿਵੇਂ ਪਹਿਲਾਂ ਚੱਲਦਾ ਉੱਕਣੇ ਰਹੇ, ਸਾਰਿਆਂ ਨੂੰ ਵਧੀਆ ਕੰਮਕਾਰ ਔਰ ਬਿਜ਼ਨਸ ਦੇ ਵਿੱਚ ਵਾਧਾ ਹੋਵੇ, ਸਾਰੇ ਇਹਦੇ ਨਾਲ ਜੁੜ ਕੇ ਰਹਿਣ। ਗੁਰੂ ਨਾਨਕ ਲੇਵਾਂ ਨੂੰ ਸਭ ਨੂੰ ਮੈਂ ਦੁਬਾਰਾ ਫੇਰ ਵਧਾਈ ਦਿੰਦਾ ਵੀ ਵੱਧ ਤੋਂ ਵੱਧ ਇਸ ਨਾਲ ਆਪਣੀ ਸਿੱਖੀ ਨਾਲ ਜੁੜੋ। ਇੰਨਾ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਤੇ ਮੇਰੇ ਵੀਰ ਜੀ ਪਰਮਿੰਦਰ ਸਿੰਘ, ਐਕਵਾ ਗ੍ਰੀਨ ਐਨਰਜੀਜ਼ ਮੁਸ਼ਕਾਬਾਦ ਸਮਰਾਲਾ ਵੱਲੋਂ, ਸ਼ੇਰ ਸਿੰਘ ਕੁਲਵਿੰਦਰ ਸਿੰਘ, ਆੜ੍ਹਤ ਦੀ ਦੁਕਾਨ ਦਾਣਾ ਮੰਡੀ ਸਮਰਾਲਾ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਅਤੇ ਕਾਮਨਾ ਕਰਦੇ ਹਾਂ ਕਿ ਸਾਰੇ ਇਲਾਕਾ ਵਾਸੀਆਂ ਦੀ ਚੜ੍ਹਦੀ ਕਲਾ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।